ਦੋਸਤੋ, manmohan waris ਪੰਜਾਬੀ ਇੰਡਸਟਰੀ ਦਾ ਉਹ ਜਾਣਿਆ ਮਾਣਿਆ ਗਾਇਕ ਹੈ ਜੋ ਕਿਸੇ ਪਛਾਣ ਦਾ ਮੁਹਤਾਜ ਨਹੀਂ ਹੈ। manmohan waris ਉਹਨਾਂ ਪੰਜਾਬੀ ਕਲਾਕਾਰਾਂ ਵਿੱਚੋਂ ਇੱਕ ਹਨ ਜੋ ਆਪਣੀ ਸਾਫ਼ ਸੁਥਰੀ ਵਿਰਸੇ ਤੇ ਸੱਭਿਆਚਾਰਕ ਨਾਲ ਜੁੜੀ ਅਰਥ ਭਰਪੂਰ ਗਾਇਕੀ ਲਈ ਜਾਣੇ ਜਾਂਦੇ ਹਨ। ਅੱਜ ਅਸੀਂ ਤੁਹਾਨੂੰ manmohan waris ਨਾਲ ਜੁੜੀ ਇੱਕ ਅਜਿਹੀ ਗੱਲ ਦੱਸਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਅਸੀਂ ਪੰਜਾਬੀ ਹਾਂ। ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਅਮੀਰ ਬਣਾਉਣ ਦਾ ਸਿਹਰਾ ਮਨਮੋਹਨ ਸਿੰਘ ਵਾਰਿਸ ਤੇ ਉਹਨਾਂ ਦੇ ਭਰਾ kamal heer ਦੇ ਸਿਰ ਬੰਨ੍ਹਿਆ ਜਾਂਦਾ ਹੈ। ਇਹ ਦੋਵੇਂ ਗਾਇਕ ਅਜਿਹੇ ਹਨ ਜਿਨ੍ਹਾਂ ਨੇ ਵਿਦੇਸ਼ਾਂ ਤੱਕ ਪੰਜਾਬੀ ਗਾਣਿਆਂ ਨੂੰ ਪਹੁੰਚਾਇਆ ਹੈ। ਉਹਨਾਂ ਦੀ ਇਸ ਕਲਾ ਤੇ ਜ਼ਬਰਦਸਤ ਟੈਲੈਂਟ ਦੀ ਦੁਨੀਆ ਵੀ ਦੀਵਾਨੀ ਹੈ। ਪਰ ਕੀ ਤੁਹਾਨੂੰ ਪਤਾ ਹੈ manmohan waris ਦੇ ਨਾਮ ਇੱਕ ਬੇਹੱਦ ਹੀ ਖਾਸ ਰਿਕਾਰਡ ਹੈ? ਉਹ ਰਿਕਾਰਡ ਇਹ ਹੈ ਕਿ ਵਾਰਿਸ ਬ੍ਰਦਰਜ਼ ਹੀ ਉਹ ਗਾਇਕ ਹਨ ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਡਿਜੀਟਲ ਯੁੱਗ ਵਿੱਚ ਪਹੁੰਚਾਇਆ ਸੀ। ਜੀ ਹਾਂ, manmohan waris ਉਹ ਗਾਇਕ ਹਨ ਜਿਨ੍ਹਾਂ ਦੇ ਗਾਣੇ ਦੀ ਪਹਿਲੀ ਵਾਰ ਵੀਡੀਓ ਬਣਾਈ ਗਈ ਸੀ ਅਤੇ ਇਸ ਤੋਂ ਬਾਅਦ ਹੀ ਪੰਜਾਬੀ ਗੀਤਾਂ ਦੀ ਵੀਡੀਓ ਬਣਾਉਣੀਆਂ ਸ਼ੁਰੂ ਹੋਈਆਂ। ਆਓ ਹੁਣ ਤੁਹਾਨੂੰ ਦੱਸ ਦਿਆਂ ਉਹ ਕਿਹੜਾ ਗੀਤ ਸੀ। ਉਹ ਗੀਤ manmohan waris ਦਾ ਆਲ ਟਾਈਮ ਸੁਪਰਹਿੱਟ ਗਾਣਾ ਕਿਤੇ kalli bah ke sochi ni ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਇਹ ਪੰਜਾਬੀ ਇੰਡਸਟਰੀ ਦਾ ਪਹਿਲਾ ਗਾਣਾ ਬਣਿਆ ਜਿਸ ਦੀ ਵੀਡੀਓ ਸਾਹਮਣੇ ਆਈ ਸੀ। ਇਸ ਤੋਂ ਪਹਿਲਾਂ ਬਹੁਤ ਸਾਰੇ ਗਾਣੇ ਆਡੀਓ ਬਣਦੇ ਸੀ। ਆਡੀਓ ਕਿਤੇ ਕੱਲੀ ਬਹਿ ਕੇ 1999 ਵਿੱਚ ਰਿਲੀਜ਼ ਹੋਇਆ ਸੀ। ਇਹ ਆਪਣੇ ਸਮੇਂ ਦਾ ਜ਼ਬਰਦਸਤ ਹਿੱਟ ਗਾਣਾ ਹੈ ਤੇ ਅੱਜ ਵੀ ਇਸ ਗਾਣੇ ਨੂੰ ਕਾਫੀ ਲੋਕ ਪਿਆਰ ਕਰਦੇ ਹਨ ਤੇ ਨਾਕਾਮ ਹੋਏ ਆਸ਼ਿਕਾਂ ਦੀ ਇਹ ਪਹਿਲੀ ਪਸੰਦ ਹੈ। manmohan waris ਦੇ ਇਸ ਗਾਣੇ ਤੋਂ ਪਹਿਲਾਂ ਸਾਰੇ ਗੀਤ ਲਾਈਵ ਹੀ ਰਿਕਾਰਡ ਹੁੰਦੇ ਸੀ। ਗਾਇਕ ਤੇ ਸੰਗੀਤਕਾਰ ਇਕੱਠੇ ਬਹਿ ਕੇ ਗਾਣਾ ਲਾਈਵ ਰਿਕਾਰਡ ਕਰਦੇ ਸੀ। ਜਦੋਂ ਵੀ ਕੋਈ ਗਲਤੀ ਹੁੰਦੀ ਸੀ ਤਾਂ ਪੂਰਾ ਦਾ ਪੂਰਾ ਗਾਣਾ ਦੁਬਾਰਾ ਰਿਕਾਰਡ ਕੀਤਾ ਜਾਂਦਾ ਸੀ। ਪਰ manmohan waris ਨੇ ਪੰਜਾਬੀ ਇੰਡਸਟਰੀ ਨੂੰ ਹਾਈਟੈਕ ਬਣਾਇਆ ਅਤੇ ਕੰਪਿਊਟਰ ਤੇ ਗੀਤ ਰਿਕਾਰਡ ਕਰਨ ਦੀ ਸ਼ੁਰੂਆਤ ਕੀਤੀ। ਇਸ ਤਰ੍ਹਾਂ ਉਹਨਾਂ ਦਾ ਪਹਿਲਾ ਡਿਜੀਟਲ ਗਾਣਾ ਕਿਤੇ kalli bah ke sochi ni ਰਿਕਾਰਡ ਹੋਇਆ ਸੀ ਅਤੇ ਸੁਪਰ ਹਿੱਟ ਵੀ ਸਾਬਿਤ ਹੋਇਆ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ manmohan waris ਤੇ kamal heer ਬਾਰੇ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ ਇੱਕ ਉਚਾਈ ਤੱਕ ਪਹੁੰਚਾਇਆ ਤੇ ਇੱਕ ਮੁਕਾਮ ਹਾਸਲ ਦਿੱਤਾ ਹੈ? ਆਪਣੇ ਕਮੈਂਟ ਵਿਚਾਰਾਂ ਵਿੱਚ ਜ਼ਰੂਰ ਸਾਂਝੇ ਕਰ ਦਿਓ।